ਉਹ ਘੱਲੂਘਾਰੇ ਦੇ ਵਿੱਚ, ਅਸਾਮੀ ਜੰਗ ਦੇ ਵਿੱਚ ਬਹੁਤ ਨੁਕਸਾਨ ਸਿੱਖਾਂ ਦਾ ਹੋਇਆ ਤੇ ਸਿੱਖ ਕੌਮ ਕਹਿੰਦੇ ਆ ਕਿ ਇੱਕ ਕੰਸੀਡਰੇਬਲ ਅਮਾਉਂਟ ਦੇ ਵਿੱਚ ਇੱਕੋ ਦਿਨਾਂ ਦੇ ਵਿੱਚ ਘਟੀ। ਵੱਡੇ ਘੱਲੂਘਾਰੇ ਦੇ ਵਿੱਚ ਤਾਂ ਕਹਿੰਦੇ ਕਿ 70% ਜਿਹੜੀ ਸਿੱਖ ਪੋਪੂਲੇਸ਼ਨ ਸੀ, ਉਹ ਇੱਕ ਦਿਨ ਦੇ ਵਿੱਚ ਮਾਰੀ ਗਈ ਤੇ ਛੋਟੇ ਘੱਲੂਘਾਰੇ ਦੇ ਵਿੱਚ ਕਹਿੰਦੇ ਆ ਕਿ 30 ਤੋਂ 40% ਸਿੱਖ ਪੋਪੂਲੇਸ਼ਨ ਜਿਹੜੀ ਸੀਗੀ, ਉਹ ਇੱਕ ਦਿਨ ਦੇ ਵਿੱਚ ਮਾਰੀ ਗਈ ਸੀ। ਤਾਂ ਉਹਨੇ ਕਿਹਾ ਕਿ ਜੇ ਤਾਂ ਤੁਸੀਂ ਦੁਕਾਨਦਾਰ ਹੋ, ਫਿਰ ਤਾਂ ਮੈਨੂੰ ਵੇਚ ਦਿਓ ਤੇ ਪੈਸੇ ਜਿੰਨੇ ਮਿਲਦੇ ਆਪਣੇ ਲੈ ਜਾਓ। ਜੇ ਤੁਸੀਂ ਜਲਾਦ ਹੋ ਤਾਂ ਮੇਰੀ ਗਰਦਨ ਵੱਢ ਦਿਓ ਤੇ ਮੈਨੂੰ ਮਾਰ ਦਿਓ, ਤੇ ਜੇ ਤੁਸੀਂ ਬਾਦਸ਼ਾਹ ਹੋ ਤਾਂ ਫਿਰ ਤੁਸੀਂ ਮੈਨੂੰ ਮਾਫ ਕਰੋ ਤੇ ਮੈਨੂੰ ਗਲ ਨਾ ਲਾਓ। ਤੇ ਉਹਨੇ ਹੁਕਮ ਦਿੱਤਾ ਕਿ ਜਿੱਥੇ ਵੀ ਕੋਈ ਸਿੱਖ ਹੈਗਾ ਜਿਹਦੇ ਮੂੰਹ ਦੇ ਉੱਪਰ ਦਾੜ੍ਹੀ ਹੈ ਤੇ ਜਿਹਦੇ ਸਿਰ ਦੇ ਉੱਪਰ ਜੂੜਾ ਹੈ, ਉਸ ਨੂੰ ਇਮੀਡੀਏਟਲੀ ਅਰੈਸਟ ਕਰਕੇ ਲਾਹੌਰ ਭੇਜ ਦਿੱਤਾ ਜਾਵੇ। ਕੁੱਲ ਮਿਲਾ ਕੇ ਕਿ ਜਿਹੜਾ ਬੱਚਾ ਗੋਦੀ ਦੇ ਵਿੱਚ ਸੀ, ਉਹਨੂੰ ਉੱਥੇ ਚੌਂਕ ਦੇ ਵਿੱਚ ਲਿਆਇਆ ਜਾਂਦਾ, ਉਹਨਾਂ ਬੱਚਿਆਂ ਨੂੰ ਕੱਟਿਆ ਜਾਂਦਾ, ਉਹਨਾਂ ਨੂੰ ਮਾਲਾ ਪਰੋਈ ਜਾਂਦੀ ਉਹਨਾਂ ਦੀ, ਮੀਨਸ ਉਹਨਾਂ ਦਾ ਹਾਰ ਬਣਾ ਦਿੱਤਾ ਜਾਂਦਾ ਤੇ ਉਹ ਹਾਰ ਉਹਨਾਂ ਮਾਵਾਂ ਦੇ ਗਲਾਂ ਦੇ ਵਿੱਚ ਪਾ ਕੇ ਉਹਨਾਂ ਨੂੰ ਬਿਠਾਇਆ ਜਾਂਦਾ। ਇੱਕ ਬੀਬੀ ਅੱਜ ਤੱਕ ਇਤਿਹਾਸ ਦੇ ਵਿੱਚ ਨਹੀਂ ਮਿਲਦੀ ਜਿਹਨੇ ਆਪਣਾ ਧਰਮ ਬਦਲਿਆ ਹੋਵੇ।
ਧਰਮ ਬਦਲਿਆ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਇੱਕ ਵਾਰ ਫਿਰ ਟਰੈਵਲ ਵਿਦ ਜਿੰਦੀ। ਤੇ ਦੋਸਤੋ, ਆਪਣੀ ਜਰਨੀ ਜਿਹੜੀ ਸਿੱਖ ਇਤਿਹਾਸ ਦੀ ਫਿਰ ਅੱਜ ਆਪਾਂ ਜਾਰੀ ਕਰਦੇ ਹਾਂ, ਕੰਟੀਨਿਊ ਕਰਦੇ ਹਾਂ। ਤੇ ਇਸ ਜਰਨੀ ਸਿੱਖ ਇਤਿਹਾਸ ਦੀ ਦੇ ਪੰਨੇ ਫਰੋਲਣ ਵਾਸਤੇ ਮੇਰੇ ਨਾਲ ਹਰਮਨਜੀਤ ਜੀ ਫਿਰ ਜੁੜੇ ਹੋਏ ਆ। ਤੇ ਹਰਮਨ ਜੀ, ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਮਾਫ ਕਰਨੀ ਆ ਦੋਸਤੋ ਕਿ ਇੰਟਰੋਡਕਸ਼ਨ ਜਿਹੜੀ ਹੈਗੀ ਆ ਸਾਡੇ ਹਰਮਨਜੀਤ ਜੀ, ਐਡਵੋਕੇਟ Harmanjit Singh ਜੀ ਜੁਗੈਤ, ਤੇ ਬਹੁਤ ਹੀ ਸਿੱਖ ਇਤਿਹਾਸ ਦੀ ਨੌਲੇਜ ਰੱਖਦੇ ਆ। ਤੇ ਇਹਨਾਂ ਦੀ ਨੌਲੇਜ ਜਿਹੜੀ ਆ ਮੈਂ ਚਾਹੁੰਦੀ ਆ ਕਿ ਤੁਹਾਡੇ ਤੱਕਰ ਪੂਰੀ ਜਾਵੇ। ਤੇ ਹਰਮਨ ਜੀ, ਪਿਛਲੇ ਐਪੀਸੋਡ ਦੇ ਵਿੱਚ ਆਪਾਂ ਜ਼ਕਰੀਆ ਖਾਨ ਦੀ ਪੂਰੀ ਕਹਾਣੀ ਜਿਹੜੀ ਆ, ਕਿੱਦਾਂ ਕਿੱਦਾਂ ਉਹਨੇ ਸਿੱਖਾਂ ਦੇ ਉੱਤੇ ਜ਼ੁਲਮ ਕੀਤੇ, ਕਿੱਦਾਂ ਕਿੱਦਾਂ ਸਿੱਖਾਂ ਨੇ ਸ਼ਹੀਦੀਆਂ ਪਾਈਆਂ। ਤੇ ਹੁਣ ਜ਼ਕਰੀਆ ਖਾਨ ਤੋਂ ਬਾਅਦ ਦਾ ਇਤਿਹਾਸ ਜਿਹੜਾ ਆ, ਉਸ ਤੋਂ ਬਾਅਦ ਕੌਣ ਆਉਂਦਾ ਆ, ਤੇ ਇਸ ਪੀਰੀਅਡ ਦੇ ਵਿੱਚ ਛੋਟਾ ਘੱਲੂਘਾਰਾ ਵੀ ਆਉਂਦਾ ਆ, ਕਿਉਂਕਿ ਮੈਂ ਵੀ ਥੋੜ੍ਹਾ ਜਿੱਦਾਂ ਹੁਣ ਤੁਹਾਡੇ ਨਾਲ ਜੁੜੀ ਆ, ਨੌਲੇਜ ਹੈਗੀ ਆ, ਤਾਂ ਇਸ ਚੀਜ਼ ਨੂੰ ਸਟੱਡੀ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਉਹ ਡੇਟਾਂ ਲੱਭਣ ਦੀ ਕੋਸ਼ਿਸ਼ ਕਰਦੀ ਹਾਂ ਵੀ ਇਸ ਪੀਰੀਅਡ ਦੇ ਵਿੱਚ ਹੋਇਆ ਕੀ ਕੀ ਸੀ।
ਹਾਂਜੀ,
ਤੇ ਮੈਂ ਚਾਹੁੰਦੀ ਹਾਂ ਕਿ ਦੋਸਤਾਂ ਦੇ ਨਾਲ ਆਪਾਂ ਛੋਟਾ ਘੱਲੂਘਾਰਾ ਜਿਹੜਾ ਆ ਉਹਦੇ ਬਾਰੇ ਵੀ ਖੁੱਲ੍ਹ ਕੇ ਥੋੜ੍ਹਾ ਦੱਸੀਏ ਕਿ ਉਸ ਪੀਰੀਅਡ ਵਿੱਚ ਕੀ ਹੋਇਆ ਸੀ ਤੇ ਕਿੱਦਾਂ ਤੇ ਕਿਹਨੇ ਇਸ ਨੂੰ ਛੋਟੇ ਘੱਲੂਘਾਰੇ ਨੂੰ ਅੰਜਾਮ ਦਿੱਤਾ ਸੀ।
ਜਿਹੜਾ 1745 ਦਾ ਟਾਈਮ ਹੈ, ਸੋ 1745 ਦੇ ਵਿੱਚ ਜ਼ਕਰੀਆ ਖਾਨ ਦੀ ਡੈਥ ਹੋ ਜਾਂਦੀ ਹੈ। ਜ਼ਕਰੀਆ ਖਾਨ ਦੀ ਡੈਥ ਤੋਂ ਬਾਅਦ ਇੱਕ ਵੈਕਿਊਮ ਕ੍ਰੀਏਟ ਹੁੰਦਾ ਹੈ, ਜਿੱਦਾਂ ਆਪਾਂ ਪਹਿਲੇ ਐਪੀਸੋਡ ਦੇ ਵਿੱਚ ਵੀ ਇਹ ਗੱਲ ਕੀਤੀ ਸੀਗੀ ਕਿ ਇੱਕ ਵੈਕਿਊਮ ਕ੍ਰੀਏਟ ਹੋਇਆ। ਉਸ ਵੈਕਿਊਮ ਦੇ ਵਿੱਚੋਂ ਜਿਹੜਾ ਹੈਗਾ ਦਾ ਜਿਹੜਾ ਬਾਈ ਪ੍ਰੋਡਕਟ ਸੀਗਾ, that was Mir Mannu. ਸੋ ਮੀਰ ਮੰਨੂ ਤਕਰੀਬਨ ਆਂਦਾ ਹੈ 1748 ਤੱਕ ਲਾਈਮਲਾਈਟ ਦੇ ਵਿੱਚ। ਤੇ ਮੀਰ ਮੰਨੂ ਦਾ ਪੀਰੀਅਡ ਬਹੁਤ ਜ਼ਿਆਦਾ ਲੰਬਾ ਨਹੀਂ, ਮਗਰ ਉਹਨੇ ਜੋ ਸ਼ਹਾਦਤਾਂ ਦਾ ਦੌਰ ਸ਼ੁਰੂ ਕੀਤਾ, ਉਹ ਸਿੱਖ ਜਗਤ ਦੇ ਵਿੱਚ ਨਾ ਭੁੱਲਣ ਵਾਲਾ ਉਹ ਸੀ। ਮਗਰ ਇਸ ਤੋਂ ਪਹਿਲਾਂ, ਮੀਰ ਮੰਨੂ ਤੋਂ ਪਹਿਲਾਂ, ਮੀਨਸ ਮੈਂ ਜਿਹੜੀ ਗੱਲ ਤੁਹਾਨੂੰ ਦੱਸਣਾ ਚਾਹ ਰਿਹਾ ਕਿ 1745 ਜ਼ਕਰੀਆ ਖਾਨ ਦੀ ਡੈਥ ਹੋ ਜਾਂਦੀ ਹੈ ਔਰ 1748 ਦੇ ਵਿੱਚ ਮੀਰ ਮੰਨੂ ਦੇ ਆਉਣ ਦੇ ਵਿੱਚ 1746 ਦੇ ਵਿੱਚ ਜਿਹੜੀ ਬਫਰ ਸਟੇਟ ਦੇ ਵਿੱਚ ਜਿਹੜਾ ਦੀਵਾਨ ਲਖਪਤ ਰਾਏ ਸੀਗਾ। ਜੇ ਤੁਸੀਂ ਛੋਟੇ ਘੱਲੂਘਾਰੇ ਦੀ ਗੱਲ ਕਰਦੇ ਹੋ, ਸਾਡੇ ਤਿੰਨ ਘੱਲੂਘਾਰੇ ਸਿੱਖ ਜਗਤ ਦੇ ਵਿੱਚ ਮਸ਼ਹੂਰ ਹੈ। ਘੱਲੂਘਾਰਾ ਬੇਸਿਕਲੀ ਕੀ ਚੀਜ਼ ਹੈ? ਘੱਲੂਘਾਰਾ ਹੁੰਦੀ ਹੈ ਅਸਾਵੀਂ ਜੰਗ, ਕਿ ਜਦੋਂ ਦੋ ਧਿਰਾਂ ਆਪਸ ਵਿੱਚ ਲੜਦੀਆਂ ਹੈ, ਉਹ ਤਾਂ ਲੜਾਈ ਹੋ ਗਈ। ਟਾਈਮ ਟੂ ਟਾਈਮ ਅਬਦਾਲੀ ਇੱਕ ਫੌਜ ਲੈ ਕੇ ਆਂਦਾ ਸੀ, ਇੱਥੇ ਮੁਗਲਾਂ ਦੀ ਫੌਜ ਸੀ, ਸੂਬੇਦਾਰਾਂ ਦੀ ਫੌਜ ਸੀ, ਉਹ ਉਹਨਾਂ ਦੇ ਨਾਲ ਲੜਦੀ ਸੀ। ਉਹ ਲੜਾਈ 50,000 ਵਰਸਿਸ 45,000 ਹੋ ਜਾਂਦੀ ਸੀ, 60,000 ਵਰਸਿਸ 1 ਲੱਖ ਹੋ ਜਾਂਦੀ ਸੀ। ਇਹ ਵੀ ਅਸਾਵੀਂ ਜੰਗਾਂ ਨਹੀਂ ਮੰਨੀਆਂ ਗਈਆਂ। ਅਸਾਵੀਂ ਜੰਗ ਹੁੰਦੀ ਹੈ ਜਦੋਂ ਤੁਹਾਡੇ ਕੋਲ ਕੰਪੈਰੀਜ਼ਨ ਦੇ ਲਈ ਕੁਝ ਨਾ ਹੋਵੇ, ਮੈਂ ਇੱਕ ਪਾਸੇ ਤਾਂ ਧਿਰ ਬਹੁਤ ਸਟਰੋਂਗ ਹੋਵੇ, ਮੈਨ ਵਾਈਜ਼, ਇਕਵਿਪਮੈਂਟ ਵਾਈਜ਼, ਹਥਿਆਰਾਂ ਵਾਈਜ਼, ਤੇ ਦੂਜੀ ਧਿਰ ਬਿਲਕੁਲ ਹਥਿਆਰਾਂ ਤੋਂ ਸੱਖਣੀ, ਸਟ੍ਰੈਟਜੀ ਤੋਂ ਸੱਖਣੀ ਹੋਵੇ। ਸੋ ਇੱਦਾਂ ਦਾ ਪਹਿਲਾ ਘੱਲੂਘਾਰਾ, ਅਸਾਵੀਂ ਜੰਗ ਜਿਹੜੀ ਸੀਗੀ, ਉਹ 1746 ਦੇ ਵਿੱਚ ਅੰਜਾਮ ਹੋਈ। ਦੀਵਾਨ ਲਖਪਤ ਰਾਏ ਨੇ ਉਸ ਨੂੰ ਅੰਜਾਮ ਦਿੱਤਾ। ਦੀਵਾਨ ਲਖਪਤ ਰਾਏ ਦਾ ਭਰਾ ਸੀਗਾ ਜਸਪਤ ਰਾਏ। ਜਸਪਤ ਰਾਏ ਨੂੰ ਸਿਆਲਕੋਟ ਤੋਂ ਲੈ ਕੇ ਗੁਜਰਾਂਵਾਲੇ ਤੱਕ ਦਾ ਏਰੀਆ ਦਿੱਤਾ ਹੋਇਆ ਸੀਗਾ ਟੈਕਸ ਇਕੱਠਾ ਕਰਨ ਦੇ ਲਈ, ਹੋਰ ਐਡਮਿਨਿਸਟ੍ਰੇਸ਼ਨ ਦੇ ਲਈ। ਤਾਂ ਅਮੀਨਾਬਾਦ ਤੋਂ ਰੋੜੀ ਸਾਹਿਬ ਗੁਰਦੁਆਰਾ, ਜਿੱਥੇ ਹੁਣ ਪਾਕਿਸਤਾਨ ਦੇ ਵਿੱਚ ਉਹ ਗੁਰਦੁਆਰਾ ਰਿਸਟੋਰ ਕੀਤਾ ਹੈ, ਰੋੜੀ ਸਾਹਿਬ ਗੁਰਦੁਆਰਾ ਸਾਹਿਬ, ਤੇ ਉੱਥੇ ਕੁਝ ਸਿੱਖ ਸੰਗਤ ਪਹੁੰਚੀ। ਲਖਪਤ ਰਾਏ ਦੇ ਬ੍ਰਦਰ ਨੇ, ਜਸਪਤ ਰਾਏ ਨੇ ਉਸ ਨੂੰ ਆਬਜੈਕਟ ਕੀਤਾ। ਉਸ ਆਬਜੈਕਸ਼ਨ ਦੇ ਉੱਪਰ ਟਸਲ ਵਧੀ, ਲੜਾਈ ਹੋਈ ਛੋਟੀ ਜੀ, ਤੇ ਉਸ ਲੜਾਈ ਦੇ ਵਿੱਚ ਜਸਪਤ ਰਾਏ ਮਾਰਿਆ ਗਿਆ। ਜਿੱਦਾਂ ਹੀ ਉਹ ਮਰਦਾ ਹੈ ਤਾਂ ਉਹਦਾ ਜਿਹੜਾ ਭਰਾ ਸੀ ਲਖਪਤ ਰਾਏ, ਉਹ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਤੇ ਉਹਨੇ ਫਿਰ ਹੁਕਮ ਦਿੱਤਾ ਕਿ ਜਿਹੜਾ ਵੀ ਸਿੱਖ ਜਿੱਥੇ ਵੀ ਹੈਗਾ, ਉਸ ਨੂੰ ਮਾਰ ਦਿਓ। ਆਪਾਂ ਹੁਣ ਤੱਕ ਕੀ ਦੇਖਿਆ ਹੈ ਕਿ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦਾ ਖੌਫ, ਅਸੀਂ ਸਭ ਤੋਂ ਪਹਿਲੇ ਐਪੀਸੋਡ ਦੇ ਵਿੱਚ ਗੱਲ ਕੀਤੀ ਸੀ ਕਿ ਬੰਦਾ ਸਿੰਘ ਬਹਾਦਰ ਨੇ ਮੁਗਲਾਂ ਦੀ ਰੀੜ੍ਹ ਤੋੜਤੀ ਸੀ। ਹਰ ਬੰਦਾ ਸਿੱਖ ਨੂੰ ਆਪਣਾ ਦੁਸ਼ਮਣ ਦੇਖਦਾ ਸੀ। ਹਰ ਬੰਦਾ ਜਿਹੜਾ ਰਾਜ ਕਰਦਾ ਸੀ, ਉਹਨੂੰ ਸਿੱਖ ਲੱਗਦਾ ਸੀਗਾ ਕਿ ਕਿਸੇ ਵੀ ਟਾਈਮ ਉੱਠ ਕੇ ਬਗਾਵਤ ਕਰ ਸਕਦੇ ਆ। ਸੋ ਉਸੇ ਸੀਰੀਜ਼ ਦੇ ਵਿੱਚ ਲਖਪਤ ਰਾਏ ਦੀ ਵੀ ਇਨਸਿਕਿਉਰਿਟੀ ਕੁਛ ਨਵੀਂ ਇਨਸਿਕਿਉਰਿਟੀ ਨਹੀਂ ਸੀ, ਮਗਰ ਉਹ ਇੱਕ ਸਲੋਗਨ ਦਿੰਦਾ ਸੀ ਕਿ ਇਹਨਾਂ ਦਾ ਜਿਹੜਾ ਪਹਿਲਾ ਗੁਰੂ ਸੀ, ਉਹ ਵੀ ਖੱਤਰੀ ਸੀ ਤੇ ਹੁਣ ਇੱਕ ਖੱਤਰੀ ਨੂੰ ਇਹ ਸਾਰੀ ਉਮਰ ਯਾਦ ਰੱਖਣਗੇ। ਉਹ ਸੀ ਲਖਪਤ ਰਾਏ। ਤੇ ਲਖਪਤ ਰਾਏ ਦਾ ਜਿਹੜਾ ਜੋ ਉਹਨੇ ਹੋਕਾ ਦਿੱਤਾ ਤਾਂ ਸਿੱਖ ਜਿਹੜੇ ਜੰਗਲਾਂ ਦੇ ਵਿੱਚ ਬੈਠੇ ਸੀ ਇਹ, ਉਹਨਾਂ ਨੇ ਰਾਵੀ ਕ੍ਰਾਸ ਕਰਕੇ ਕਠੂਆ ਵੱਲ ਜਾਣ ਦੀ ਕੋਸ਼ਿਸ਼ ਕੀਤੀ। ਜਦੋਂ ਇਹ ਹੁਣ ਤੁਸੀਂ ਜੇ ਟੋਪੋਗ੍ਰਾਫਿਕਲੀ ਦੇਖੋਗੇ ਤਾਂ ਉਹ ਨਿਚਲੇ ਜੰਗਲ ਛੱਡ ਕੇ ਉੱਤਰਲੇ ਜੰਗਲਾਂ ਵੱਲ ਨੂੰ ਜਾ ਰਹੇ ਸੀਗੇ, ਕਿਉਂਕਿ ਟਾਈਮ ਟੂ ਟਾਈਮ ਜਿਹੜੀ ਸਰਕਾਰਾਂ ਸੀ, ਉਹ ਇਦਾਂ ਦੇ ਆਰਡਰ ਪਾਸ ਕਰ ਦਿੰਦੀਆਂ ਸੀ। ਤੇ ਜਦੋਂ ਉਹ ਉਧਰ ਨੂੰ ਜਾਣ ਲੱਗੇ ਤਾਂ ਅੱਗੇ ਜਿਹੜੀ ਉਹਨਾਂ ਦੀ ਕਿਲਾਬੰਦੀ ਕੀਤੀ ਹੋਈ ਸੀ, ਤਾਂ ਉਹਨਾਂ ਨੂੰ ਲੱਗਿਆ ਕਿ ਉੱਥੇ ਉਹਨਾਂ ਦਾ ਗੋਲੀਆਂ ਦੇ ਨਾਲ ਉਹਨਾਂ ਦੇ ਉੱਪਰ ਬੁਛਾਰ ਹੋਈ ਤੇ ਉੱਥੇ ਬਹੁਤ ਸਿੱਖ ਮਾਰੇ ਗਏ। ਸਿੱਖਾਂ ਨੇ ਦੇਖਿਆ ਕਿ ਸਾਡਾ ਹੁਣ ਕਠੂਆ ਵਾਲੇ ਪਾਸੇ ਜਾਣਾ ਤਾਂ ਸਾਡਾ ਪੋਸੀਬਲ ਨਹੀਂ ਹੈਗਾ, ਤਾਂ ਉਹਨਾਂ ਨੇ ਆਪਣੀ ਸਟ੍ਰੈਟਜੀ ਚੇਂਜ ਕਰਕੇ ਰਾਵੀ ਕ੍ਰਾਸ ਕਰਕੇ ਮਾਝੇ ਵਾਲੇ ਪਾਸੇ ਵੜਨ ਦੀ ਕੋਸ਼ਿਸ਼ ਕੀਤੀ। ਤੇ ਉੱਥੇ ਜਿਹੜੀ ਛੋਟੇ ਘੱਲੂਘਾਰੇ ਦੀ ਜਿਹੜੀ ਗਿਣਤੀ ਹੈਗੀ ਹੈ, ਉਹ ਇੰਨੀ ਕੁ ਹੈਗੀ ਹੈ ਕਿ ਜਿਹੜੇ ਤਾਂ ਨਾਨ ਸਿੱਖ ਹਿਸਟੋਰੀਅਨਸ ਹੈ, ਉਹ ਤਾਂ ਸਿਰਫ ਉਹ ਗਿਣਤੀ ਨੂੰ 7000 ਦੇ ਕਰੀਬ ਉਹ ਸ਼ਹਾਦਤ ਦੇ ਵਿੱਚ ਦਿਖਾਉਂਦੇ ਆ ਔਰ 3000 ਦੇ ਕਰੀਬ ਉਹ ਕਹਿੰਦੇ ਕਿ ਅਰੈਸਟ ਕਰ ਲਿੱਤੇ ਗਏ। ਮਗਰ ਜਿਹੜੇ ਸਿੱਖ ਹਿਸਟੋਰੀਅਨਸ ਨੇ ਜਿਹੜੇ ਲਿਖੇ, ਕਿਉਂਕਿ ਸਿੱਖ ਹਿਸਟੋਰੀਅਨਸ ਇਸ ਨੂੰ ਵੱਡਾ ਤੇ ਛੋਟਾ ਘੱਲੂਘਾਰਾ, ਇਹ ਦੋ ਘੱਲੂਘਾਰੇ ਹੋਏ ਨੇ। ਉਹ ਘੱਲੂਘਾਰੇ ਦੇ ਵਿੱਚ ਅਸਾਮੀ ਜੰਗ ਦੇ ਵਿੱਚ ਬਹੁਤ ਨੁਕਸਾਨ ਸਿੱਖਾਂ ਦਾ ਹੋਇਆ ਤੇ ਸਿੱਖ ਕੌਮ ਕਹਿੰਦੇ ਆ ਕਿ ਇੱਕ ਕੰਸੀਡਰੇਬਲ ਅਮਾਉਂਟ ਦੇ ਵਿੱਚ ਇੱਕੋ ਦਿਨਾਂ ਦੇ ਵਿੱਚ ਘਟੀ। ਵੱਡੇ ਘੱਲੂਘਾਰੇ ਦੇ ਵਿੱਚ ਤਾਂ ਕਹਿੰਦੇ ਕਿ 70% ਜਿਹੜੀ ਸਿੱਖ ਪੋਪੂਲੇਸ਼ਨ ਸੀ, ਉਹ ਇੱਕ ਦਿਨ ਦੇ ਵਿੱਚ ਮਾਰੀ ਗਈ ਤੇ ਛੋਟੇ ਘੱਲੂਘਾਰੇ ਦੇ ਵਿੱਚ ਕਹਿੰਦੇ ਆ ਕਿ 30 ਤੋਂ 40% ਸਿੱਖ ਪੋਪੂਲੇਸ਼ਨ ਜਿਹੜੀ ਸੀਗੀ, ਉਹ ਇੱਕ ਦਿਨ ਦੇ ਵਿੱਚ ਮਾਰੀ ਗਈ ਸੀ। ਸੋ 22,000 ਦੇ ਕਰੀਬ ਸਿੱਖ ਇਸ ਘੱਲੂਘਾਰੇ ਦੇ, ਛੋਟੇ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ। 12,000 ਦੇ ਕਰੀਬ ਬਚੇ ਸੀ, ਜਿਨ੍ਹਾਂ ਦੇ ਵਿੱਚ ਬੱਚੇ, ਬੁੜੇ ਤੇ ਲੇਡੀ ਸੀਗੀਆਂ। ਤੇ ਇਹ ਜਿਹੜਾ ਦੀਵਾਨ ਲਖਪਤ ਸੀਗਾ, ਉਸ ਦਾ ਅੰਜਾਮ ਸੀਗਾ। ਸੋ ਛੋਟਾ ਘੱਲੂਘਾਰਾ ਹਾਲੇ ਉਨਾ ਫੈਟਲ ਨਹੀਂ ਸੀ, ਪਰ ਜਿਹੜਾ ਹੁਣ ਮਿਊਨ ਮੁਲਕ ਦਾ ਵਕਤ ਆ ਰਿਹਾ ਸੀਗਾ, ਉਸ ਵਕਤ ਦੇ ਵਿੱਚ ਤਾਂ ਸਿੱਖਾਂ ਦੇ ਉੱਪਰ ਜਿਹੜਾ ਜ਼ੁਲਮ ਦੀ ਜਿਹੜੀ ਇੰਤਹਾ ਸੀ, ਉਹਨੇ ਆਪਣੇ ਪੁਰਾਣੇ ਸਾਰੇ ਪੈਮਾਨੇ, ਸਾਰੇ ਉਹ ਆਪਣੇ ਉਹ ਤੋੜ ਦਿੱਤੇ ਸੀਗੇ।
ਹਰਮਨ ਜੀ, ਛੋਟਾ ਘੱਲੂਘਾਰਾ ਬਹੁਤ ਹੀ ਇੱਕ ਆਪਾਂ ਕਹਿ ਲਈਏ ਕਿ ਸ਼ਹੀਦੀਆਂ ਭਰਿਆ, ਬਹੁਤ ਹੱਦ ਤੱਕ ਸਿੱਖਾਂ ਦੀ ਸ਼ਹਾਦਤ ਹੋਈ ਆ। ਉਸ ਤੋਂ ਬਾਅਦ ਦਾ ਸਮਾਂ ਜਿਹੜਾ ਆ, ਉਸ ਦੇ ਵਿੱਚ ਕੀ ਹੁੰਦਾ ਆ ਤੇ ਮੀਰ ਮੰਨੂ ਵੱਲੋਂ ਸਿੱਖਾਂ ਦੇ ਉੱਤੇ ਕੀਤੇ ਜ਼ੁਲਮ ਦੇ ਉਹ ਤੁਸੀਂ ਪਹਿਲਾਂ ਵੀ ਮੈਂਸ਼ਨ ਕਰ ਚੁੱਕੇ ਆ, ਬਟ ਮੀਰ ਮੰਨੂ ਜਿਹੜਾ ਆ, ਇਹ ਕਦੋਂ ਪਾਵਰ ਦੇ ਵਿੱਚ ਆਉਂਦਾ ਆ?
ਮੀਰ ਮੰਨੂ ਨੂੰ ਅਸੀਂ ਪਹਿਲੇ ਥੋੜ੍ਹਾ ਜਿਹਾ ਡਿਸਕਸ ਕੀਤਾ ਸੀ। ਜ਼ਕਰੀਆ ਖਾਨ 1745 ਦੇ ਵਿੱਚ ਉਹਦੀ ਡੈਥ ਹੁੰਦੀ ਆ। ਉਸਦੇ ਦੋ ਬੇਟੇ ਸੀ, ਯਹੀਆ ਖਾਨ ਔਰ ਆਪਣਾ ਸ਼ਾਹਨਵਾਜ਼ ਖਾਨ। ਯਹੀਆ ਖਾਨ ਦੇ ਉੱਪਰ ਮੁਗਲ ਬੈਕ ਕਰ ਰਹੇ ਸੀ ਤੇ ਯਹੀਆ ਖਾਨ ਨੇ ਆਪਣੀ ਸਪੋਰਟ ਦੇ ਲਈ ਅਬਦਾਲੀ ਨੂੰ ਕਾਲ ਕਰ ਲਿਆ। ਅਬਦਾਲੀ ਦਾ ਪਹਿਲਾ ਹਮਲਾ ਸ਼ਾਹਨਵਾਜ਼ ਦੀ ਸਪੋਰਟ ਦੇ ਵਿੱਚ ਹੀ ਸੀ, ਮਗਰ ਅਸੀਂ ਜਾਣਿਆ ਕਿ ਉਹ ਬੈਟਲ ਆਫ ਮਾਨੂਪੁਰ ਹੋਈ, ਜਿਹਦੇ ਵਿੱਚ ਵਜ਼ੀਰ ਕਮਰੁਦੀਨ ਦੀ ਡੈਥ ਹੁੰਦੀ ਹੈ, ਮਗਰ ਉਹ ਲੜਾਈ ਮੁਗਲ ਜਿੱਤ ਗਏ ਤੇ ਅਬਦਾਲੀ ਨੂੰ ਵਾਪਸ ਜਾਣਾ ਪਿਆ ਤੇ ਉਹਨਾਂ ਨੇ ਇਨਾਮ ਵਜੋਂ ਕਮਰੁਦੀਨ ਦੇ ਬੇਟੇ ਮਿਊਨ ਉਲ ਮੁਲਕ ਨੂੰ ਪੰਜਾਬ ਦਾ ਗਵਰਨਰ ਨਿਯੁਕਤ ਕਰ ਦਿੱਤਾ ਗਿਆ। ਸੋ ਇਸ ਸਾਰੇ ਪੀਰੀਅਡ ਦੇ ਵਿੱਚ ਹੁਣ ਜਿਹੜੇ ਪਹਿਲੇ ਗਵਰਨਰਸ਼ਿਪ ਅਬਦੁਲ ਸਮਦ ਖਾਨ, ਜ਼ਕਰੀਆ ਖਾਨ ਤੇ ਯਹੀਆ ਖਾਨ, ਉਹਨਾਂ ਦੀ ਫੈਮਿਲੀ ਦੇ ਵਿੱਚੋਂ ਆ ਰਹੀ ਸੀ, ਉਹਨਾਂ ਤੋਂ ਹਟ ਕੇ ਹੁਣ ਮੁਗਲ ਰਾਜ ਦੇ ਸਿੱਧੇ ਨੁਮਾਇੰਦੇ ਮੀਰ ਮੰਨੂ ਦੇ ਕੋਲ ਆ ਗਏ। ਮਗਰ ਮੀਰ ਮੰਨੂ ਦੇ
ਜਿਹੜਾ ਤੁਸੀਂ ਨਾਮ ਮੈਂਸ਼ਨ ਕੀਤਾ ਸੀਗਾ ਮਿਊਨ ਮੁਲਕ, ਇਹ ਕੌਣ ਸੀਗਾ ਤੇ ਇਹਦੇ ਨਾਲ ਮੀਰ ਮੰਨੂ ਦਾ ਕੀ ਤਾਲੁਕ ਆ?
ਮਿਊਨ ਉਲ ਮੁਲਕ, ਹਾਂਜੀ, ਮਿਊਨ ਉਲ ਮੁਲਕ ਜਿਹੜਾ ਹੈਗਾ, ਉਹ ਉਸ ਦਾ ਅਸਲੀ ਨਾਮ ਹੈ, ਜਿਹੜਾ ਕਮਰੁਦੀਨ ਦਾ ਬੇਟਾ ਹੈ। ਤੇ ਉਸ ਦਾ ਜਿਹੜਾ ਪੰਜਾਬੀ ਨਾਮ ਹੈ, ਉਹ ਜਿਹੜਾ ਪੰਜਾਬ ਦੇ ਵਿੱਚ ਨਾਮ ਮਸ਼ਹੂਰ ਹੋਇਆ, ਉਹ ਮੀਰ ਮੰਨੂ ਦੇ ਨਾਮ ਤੇ ਮਸ਼ਹੂਰ ਹੋਇਆ।
ਠੀਕ ਆ, ਤੇ ਦੋਨੇ ਬੰਦੇ ਇੱਕੋ ਹੀ ਆ?
ਇਹ ਦੋਨੋਂ ਬੰਦੇ ਇੱਕੋ ਹੀ ਨੇ।
ਠੀਕ ਆ। ਤੇ ਇਹਦਾ ਜਿਹੜਾ ਮੀਰ ਮੰਨੂ ਦਾ ਨਾਂ ਆ, ਤੇ ਆਪਣੇ ਲੋਕ ਅਖਾਣਾਂ ਦੇ ਵਿੱਚ ਕਿੱਦਾਂ ਇਹਦਾ ਨਾਂ ਇਹ ਆਇਆ?
ਹਾਂ, ਆਪਾਂ ਨੇ ਫਰਸਟ ਐਪੀਸੋਡ ਦੇ ਵਿੱਚ ਇਹ ਜ਼ਿਕਰ ਕੀਤਾ ਸੀ ਕਿ ਸਾਡੀ ਪੰਜਾਬੀ ਫੋਕਲੋਰ ਦੇ ਵਿੱਚ ਦੋ ਕਰੈਕਟਰ ਸਾਡੇ ਆ ਗਏ ਸੀ। ਅਬਦਾਲੀ ਦਾ ਅਸੀਂ ਜ਼ਿਕਰ ਕਰ ਚੁੱਕੇ ਹਾਂ ਕਿ ਅਬਦਾਲੀ ਖਾਧਾ ਪੀਤਾ ਲਾਹੇ ਦਾ ਬਾਕੀ ਹੈ ਮੈਂ ਸ਼ਾਇਦ, ਉਹ ਸਾਡੀ ਪੂਰੀ ਸਾਡੇ ਡੀਐਨਏ ਨੂੰ ਐਕਸਪਲੇਨ ਕਰਦਾ ਹੈ ਕਿ ਅਸੀਂ ਕਿਵੇਂ ਖੁੱਲ੍ਹ ਕੇ ਜੀਂਦੇ ਹਾਂ ਐਂਡ ਆਲ। ਸੋ ਜਿਹੜਾ ਮੀਰ ਮੰਨੂ ਸੀ, ਮੀਰ ਮੰਨੂ ਨੇ ਜੋ ਕਹਿਰ ਸਿੱਖ ਕਮਿਊਨਿਟੀ ਦੇ ਉੱਪਰ ਢਾਇਆ, ਉਹ ਵੀ ਸਾਡੀ ਲੋਕ ਸਿਆਣਪਾਂ ਦਾ ਹਿੱਸਾ ਬਣ ਗਿਆ। ਉਹ ਸਾਡੇ ਅਖਾਣਾਂ ਦੇ ਵਿੱਚ ਆ ਗਿਆ। ਇਹ ਸਾਡੇ ਅਖਾਣ ਨੇ।
ਉਹ ਅਖਾਣ ਦਾ ਇਵੇਂ ਹੈਗਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢੇ, ਅਸੀਂ ਤਿਉਂ ਸੋਏ ਹੋਏ। ਸੋਏ ਇੱਕ ਫਸਲ ਹੈ, ਬੜੀ ਸੋਹਣਾ। ਅੱਜ ਕੱਲ ਉਹ ਹੁੰਦਾ ਹੈ ਕਿ ਉਹ ਉਹਦੇ ਉੱਪਰ ਫੁੱਲ ਲੱਗਦਾ ਹੈ ਔਰ ਉਹ ਵਾਏ ਦੇ ਲਈ ਅਸੀਂ ਖਾਂਦੇ ਆ ਪੰਜਾਬ ਦੇ ਵਿੱਚ। ਉਹ ਇੱਕ ਇੱਕ ਫੁੱਲ 100 100, ਹਜ਼ਾਰ ਹਜ਼ਾਰ ਦਾਣਿਆਂ ਨੂੰ ਪੈਦਾ ਕਰਕੇ ਜਾਂਦਾ ਹੈ। ਜਦੋਂ ਅਸੀਂ ਉਹਦੀ ਫਸਲ ਨੂੰ ਵੱਢਣਾ ਸ਼ੁਰੂ ਕਰਦੇ ਆ, ਉਹ ਕੁਝ ਝੜਦਾ ਹੈ। ਉਹ ਝੜਨ ਦੇ ਨਾਲ ਉਹ ਅਗਲੀ ਵਾਰ ਉਹ ਹੋਰ ਜ਼ਿਆਦਾ ਪੈਦਾ ਹੁੰਦਾ ਹੈ। ਸੋ ਮੰਨੂ ਸਾਡੀ ਦਾਤਰੀ ਹੈ ਤੇ ਅਸੀਂ ਮੰਨੂ ਦੇ ਸੋਏ।
ਸੋਏ।
ਤੇ ਹੁਣ ਦਾਤਰੀ ਨੇ ਤਾਂ ਸੋਏ ਵੱਢਣੇ ਆ, ਉਹ ਜਿਵੇਂ ਜਿਵੇਂ ਸਾਨੂੰ ਵੱਢੂਗਾ, ਅਸੀਂ ਹੋਰ ਦੁੱਗਣੇ ਹੋ ਹੋ ਕੇ ਉੱਠਾਂਗੇ।
ਹੋ ਕੇ ਉੱਠਾਂਗੇ।
ਤੇ ਮੀਰ ਮੰਨੂ ਦਾ ਜਿਹੜਾ ਟਾਈਮ ਸੀ, ਤੇ ਮੀਰ ਮੰਨੂ ਅਬਦਾਲੀ ਦੀ ਮਦਦ ਦੇ ਨਾਲ ਆ ਗਿਆ। ਆਪਾਂ ਨੇ ਦੇਖਿਆ ਸੀਗਾ ਕਿ ਕਿਵੇਂ ਜ਼ਕਰੀਆ ਖਾਨ ਜਿਹੜਾ ਸੀਗਾ, ਉਹਦੇ ਦੋਨੋਂ ਬੇਟੇ ਲੜੇ ਤੇ ਸ਼ਾਹਨਵਾਜ਼ ਖਾਨ ਹਾਰ ਗਿਆ, ਅਬਦਾਲੀ ਵੀ ਹਾਰ ਕੇ ਚਲਾ ਗਿਆ ਤੇ ਮੀਰ ਮੰਨੂ ਇੱਥੇ ਗਵਰਨਰ ਨਿਯੁਕਤ ਹੋ ਗਿਆ। ਹੁਣ ਗੱਲ 1752 ਦੀ ਹੈ। 1752 ਦੇ ਵਿੱਚ ਜਦੋਂ ਅਬਦਾਲੀ ਨੇ ਆਪਣਾ ਤੀਜਾ ਹਮਲਾ ਕੀਤਾ, ਤਾਂ ਉਹ ਆਪਣੀ ਜਿਹੜੀ ਮਨੀ ਸੀਗੀ, ਜਿਹੜੀ ਉਸਨੇ ਦੂਜੀ ਵਾਰ ਪ੍ਰੋਮਿਸ ਕਰਤਾ ਸੀਗਾ। ਆਪਾਂ ਨੇ ਪਹਿਲੇ ਇਸ ਗੱਲ ਨੂੰ ਆਇਡੈਂਟੀਫਾਈ ਕਰ ਚੁੱਕੇ ਹਾਂ ਕਿ ਸਫਦਰ ਜੰਗ ਨੇ ਦੂਜੇ ਵੇਲੇ, ਜਦੋਂ ਪਹਿਲੇ ਹਮਲੇ ਦੇ ਵਿੱਚ ਤਾਂ ਉਹ ਬਣ ਗਿਆ, ਬਚਾਅ ਹੋ ਗਿਆ, ਦੂਜੇ ਹਮਲੇ ਦੇ ਸਫਦਰ ਜੰਗ ਨੇ ਜਿਹੜਾ ਵਜ਼ੀਰ ਸੀਗਾ ਦਿੱਲੀ ਦਾ, ਉਹਨੇ ਮੀਰ ਮੰਨੂ ਦੀ ਮਦਦ ਕਰਨੇ ਤੋਂ ਮਨਾ ਕਰਤਾ। ਸੋ ਮੀਰ ਮੰਨੂ ਨੇ ਉਹਨਾਂ ਨੂੰ ਕਹਿਤਾ ਕਿ ਜੀ ਮੈਂ ਤੁਹਾਨੂੰ ਪੈਸੇ ਦਵਾਂਗਾ ਤੇ ਤੁਸੀਂ ਮੈਨੂੰ ਬਖਸ਼ ਦਿਓ। ਤੇ ਅਬਦਾਲੀ ਉੱਥੇ ਤੋਂ ਵਾਪਸ ਚਲਾ ਗਿਆ। ਪੈਸੇ ਕਦੀ ਵੀ ਜਮ੍ਹਾਂ ਨਹੀਂ ਹੋਏ। 1752 ਦੇ ਵਿੱਚ ਉਹ ਅਬਦਾਲੀ ਪੈਸੇ ਲੈਣ ਆ ਗਿਆ। ਸ਼ਾਲੀਮਾਰ ਦੇ ਬਾਹਰ ਮੀਰ ਮੰਨੂ ਉਹਨਾਂ ਨੂੰ 9 ਲੱਖ ਰੁਪਏ ਦਾ ਮੱਥਾ ਟੇਕਦਾ ਹੈ ਕਿ ਜੀ ਤੁਸੀਂ ਚੱਲ ਜਾਓ, ਮਗਰ ਅਬਦਾਲੀ ਲਗਾਤਾਰ ਅੱਗੇ ਵਧਦਾ ਹੈ ਔਰ ਅਬਦਾਲੀ ਔਰ ਮੀਰ ਮੰਨੂ ਦੀ ਲੜਾਈ ਹੁੰਦੀ ਹੈ, ਜਿਹਦੇ ਚ ਮੀਰ ਮੰਨੂ ਹਾਰ ਜਾਂਦਾ ਹੈ। ਇੱਥੇ ਇੱਕ ਚੀਜ਼ ਬੜੀ ਸੋਹਣੀ ਹੋਈ ਕਿ ਜਦੋਂ ਮੀਰ ਮੰਨੂ ਹਾਰ ਗਿਆ ਤੇ ਮੀਰ ਮੰਨੂ ਦੇ ਸਾਹਮਣੇ ਪੇਸ਼ ਕੀਤਾ, ਮੀਰ ਮੰਨੂ ਨੂੰ ਪੇਸ਼ ਕੀਤਾ ਅਬਦਾਲੀ ਦੇ, ਤਾਂ ਉਸਨੇ ਅਬਦਾਲੀ ਨੂੰ ਕਿਹਾ, ਅਬਦਾਲੀ ਨੇ ਉਹਨੂੰ ਪੁੱਛਿਆ ਕਿ ਤੇਰੇ ਨਾਲ ਕੀ ਸਲੂਕ ਕੀਤਾ ਜਾਵੇ? ਤਾਂ ਉਹਨੇ ਕਿਹਾ ਕਿ ਜੇ ਤਾਂ ਤੁਸੀਂ ਦੁਕਾਨਦਾਰ ਹੋ, ਫਿਰ ਤਾਂ ਮੈਨੂੰ ਵੇਚ ਦਿਓ ਤੇ ਪੈਸੇ ਜਿੰਨੇ ਮਿਲਦੇ ਆਪਣੇ ਲੈ ਜਾਓ। ਜੇ ਤੁਸੀਂ ਜਲਾਦ ਹੋ ਤਾਂ ਮੇਰੀ ਗਰਦਨ ਵੱਢ ਦਿਓ ਤੇ ਮੈਨੂੰ ਮਾਰ ਦਿਓ, ਤੇ ਜੇ ਤੁਸੀਂ ਬਾਦਸ਼ਾਹ ਹੋ ਤਾਂ ਫਿਰ ਤੁਸੀਂ ਮੈਨੂੰ ਮਾਫ ਕਰੋ ਤੇ ਮੈਨੂੰ ਗਲ ਨਾ ਲਾਓ। ਇਸ ਗੱਲ ਤੋਂ ਅਬਦਾਲੀ ਬਹੁਤ ਖੁਸ਼ ਹੋਇਆ ਤੇ ਉਸ ਨੂੰ ਫਰਜ਼ੰਦ ਖਾਨ ਬਹਾਦਰ ਦਾ ਖਿਤਾਬ ਦਿੱਤਾ ਤੇ ਉਸ ਨੂੰ ਕਿਹਾ ਕਿ ਇਹ ਜਗ੍ਹਾ ਹੁਣ ਤੇਰੀ ਹੈ। ਉਸ ਵੇਲੇ ਪੰਜਾਬ, ਲਾਹੌਰ ਤੇ ਮੁਲਤਾਨ ਉਹਨੇ ਜੋੜ ਲਿਆ ਅਫਗਾਨਿਸਤਾਨ ਦੇ ਨਾਲ। ਸੋ ਪੰਜਾਬ ਹੁਣ ਹਿੰਦੁਸਤਾਨ ਦਾ ਹਿੱਸਾ ਨਹੀਂ ਰਹਿ ਗਿਆ, ਮੁਗਲਾਂ ਦਾ ਹਿੱਸਾ ਨਹੀਂ ਰਹਿ ਗਿਆ, ਉਹ ਹੁਣ ਹਿੱਸਾ ਬਣ ਗਿਆ ਅਫਗਾਨ ਦਾ। ਤੇ ਉਸ ਤੋਂ ਬਾਅਦ ਕਹਿੰਦੇ ਆ ਕਿ ਮੁਹੰਮਦ ਲਤੀਫ ਦੀ ਜਿਹੜੀ ਕਿਤਾਬ ਹੈਗੀ ਆ, ਉਹਦੇ ਚ ਉਹ ਦੱਸਦਾ ਕਿ ਮੀਰ ਮੰਨੂ ਨੇ ਸਿੱਖਾਂ ਦੇ ਪ੍ਰਤੀ ਜੋ ਉਸਦੀ ਉਹ ਸੀਗਾ ਘ੍ਰਿਣਾ ਸੀਗੀ, ਉਹਦੇ ਉੱਪਰ ਫਿਰ ਉਹਨੇ ਦੁਬਾਰਾ ਚੋਟ ਕੀਤੀ ਤੇ ਉਹਨੇ ਹੁਕਮ ਦਿੱਤਾ ਕਿ ਜਿੱਥੇ ਵੀ ਕੋਈ ਸਿੱਖ ਹੈਗਾ ਜਿਹਦੇ ਮੂੰਹ ਦੇ ਉੱਪਰ ਦਾੜ੍ਹੀ ਹੈ ਤੇ ਜਿਹਦੇ ਸਿਰ ਦੇ ਉੱਪਰ ਜੂੜਾ ਹੈ, ਉਸ ਨੂੰ ਇਮੀਡੀਏਟਲੀ ਅਰੈਸਟ ਕਰਕੇ ਲਾਹੌਰ ਭੇਜ ਦਿੱਤਾ ਜਾਵੇ।
ਠੀਕ।
ਸਾਡੇ ਪਹਾੜੀ ਰਾਜੇ ਜਿਹੜੇ ਰਹੇ ਹੈ, ਹਿਮਾਚਲ ਦਾ ਏਰੀਆ ਰਿਹਾ ਹੈ, ਹਿਮਾਚਲ ਦੇ ਰਾਜੇ, ਕਿਉਂਕਿ ਮੇਜਰ ਸਿੱਖ ਜਿਹੜੇ ਸੀ ਉਹ ਜੰਗਲਾਂ ਦੇ ਵਿੱਚ ਬੈਠੇ ਸੀ, ਪਹਾੜੀ ਰਾਜਿਆਂ ਨੂੰ ਇਹ ਹੁਕਮ ਦੇ ਦਿੱਤਾ ਗਿਆ ਕਿ ਜਿੱਥੇ ਵੀ ਤੁਹਾਨੂੰ ਕੋਈ ਸਿੱਖ ਮਿਲਦਾ ਹੈ, ਉਹਨੂੰ ਇਮੀਡੀਏਟਲੀ ਅਰੈਸਟ ਕਰਕੇ ਉਸ ਨੂੰ ਲਾਹੌਰ ਵੱਲ ਭੇਜ ਦਿਓ। ਲਾਹੌਰ ਦੇ ਵਿੱਚ ਸ਼ਹੀਦੀ ਗੰਜ ਉਹ ਜਗ੍ਹਾ ਸੀਗੀ ਤੇ ਜਿੱਥੇ ਸਿੱਖ ਲਿਆਏ ਜਾਂਦੇ ਸੀ ਤੇ ਉੱਥੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ, ਗਰਦਨ ਕੱਟੀ ਜਾਂਦੀ ਸੀ। ਤੇ ਇਹ ਏਰੀਆ ਅੱਜ ਵੀ ਐਗਜ਼ਿਸਟ ਕਰਦਾ ਹੈ ਲਾਹੌਰ ਦੇ ਵਿੱਚ, ਸ਼ਹੀਦੀ ਗੰਜ ਏਰੀਆ ਨਕਈ, ਔਰ ਉਹ ਓਲਡ ਦਿੱਲੀ ਰੋਡ, ਦਿੱਲੀ ਗੇਟ ਦੇ ਬਿਲਕੁਲ ਬਾਹਰ ਹੈ ਉਹ ਜਗ੍ਹਾ। ਸੋ ਉੱਥੇ ਇਹ ਮੀਰ ਮੰਨੂ ਦਾ ਸ਼ਹਾਦਤਾਂ ਦਾ ਦੌਰ ਚੱਲਦਾ ਸੀਗਾ ਤੇ ਮੀਰ ਮੰਨੂ ਨੇ ਫਿਰ ਸਿੱਖਾਂ ਨੂੰ ਸਬਕ ਸਿਖਾਉਣ ਦੇ ਲਈ ਇੱਕ ਵਾਰ ਉਹਨੇ ਅੰਮ੍ਰਿਤਸਰ ਵੱਲ ਚਾਲਾ ਪਾਇਆ ਤੇ ਉੱਥੇ ਦੀਵਾਲੀ ਤੇ ਸਿੱਖਾਂ ਨੇ ਇਕੱਠਾ ਹੋਣਾ ਸੀਗਾ ਤੇ ਉੱਥੇ ਅਦੀਨਾ ਬੇਗ ਦੀ ਮਦਦ ਨਾਲ ਉਸਨੇ ਰਾਮ ਰੌਣੀ ਜਿਹੜੀ ਹੈਗੀ ਆ, ਰਾਮ ਬਾਗ ਜਿਹਨੂੰ ਹੁਣ ਕਿਹਾ ਜਾਂਦਾ ਹੈ, ਉਸ ਨੂੰ 4 ਮਹੀਨੇ ਘੇਰਾ ਪਾ ਕੇ ਰੱਖਿਆ।
ਠੀਕ।
ਮੀਨਸ ਮੀਰ ਮੰਨੂ ਨੇ ਕੋਈ ਕਸਰ ਕਿਸੇ ਵੀ ਥਾਂ ਤੇ ਨਹੀਂ ਛੱਡੀ ਕਿ ਉਹਨੇ ਕੋਈ ਸ਼ਹਾਦਤ ਦਾ ਕੋਈ ਵਨ ਆਇਓਟਾ ਵੀ ਉਹਨੇ ਕੋਈ ਜਗ੍ਹਾ ਛੱਡੀ ਹੋਵੇ। ਤੇ ਕੁੱਲ ਮਿਲਾ ਕੇ ਮੀਨਸ ਉਹਨੇ ਇੰਤਹਾ ਕਰਕੇ ਰੱਖੀ, ਸਿੱਖ ਫੜੋ, ਕਤਲ ਕਰ ਦਿਓ, ਸਿੱਖ ਫੜ ਲਓ, ਕਤਲ ਕਰ ਲਓ।
ਕਤਲ ਕਰੋ।
ਔਰ ਇਹਦੇ ਵਿੱਚ ਇਕੱਲੇ ਸਿੱਖ ਨਹੀਂ ਸੀ, ਉਹਦੇ 'ਚ ਉਹਨਾਂ ਦੀਆਂ ਬੀਬੀਆਂ, ਉਹਨਾਂ ਦੇ ਬੱਚੇ ਵੀ ਮੌਜੂਦ ਸੀ। ਆਪਾਂ ਅਰਦਾਸ ਦੇ ਵਿੱਚ ਹੀ ਪੜ੍ਹਿਆ ਸੀ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਅਸੀਂ ਇੱਕ ਬੰਦ ਬੰਦ ਕਟਾਏ, ਹਨਾ। ਤੇ ਉਹਦੇ ਵਿੱਚ ਜਿਹੜੇ ਜਦੋਂ ਮੈਂ ਆਪ ਲੱਭਣ ਦੀ ਕੋਸ਼ਿਸ਼ ਕੀਤੀ ਕਿ ਉਹ ਸਿੱਖ ਬੀਬੀਆਂ ਕਿਹੜੀਆਂ ਸੀ ਜਿਨ੍ਹਾਂ ਦੇ ਗਲਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਹਾਰ ਪਾਏ ਗਏ। ਮੀਰ ਮੰਨੂ ਦਾ ਇਹ ਹੁਕਮ ਸੀ ਕਿ ਜਿਹੜਾ ਬੱਚਾ ਗੋਦੀ ਦੇ ਵਿੱਚ ਹੈ, ਉਹਦੀ ਪਬਲਿਕ ਐਗਜ਼ੀਕਿਊਸ਼ਨ ਨਹੀਂ ਸੀ ਹੋ ਸਕਦੀ, ਉਸ ਨੂੰ ਚਾਰ ਚੌਰਾਹੇ ਦੇ ਵਿੱਚ ਖੜ੍ਹ ਕੇ ਮਾਰਿਆ ਨਹੀਂ ਸੀ ਜਾ ਸਕਦਾ ਤੇ ਉਹਨਾਂ ਲੇਡੀਜ਼ ਨੂੰ ਨਹੀਂ ਮਾਰਿਆ ਸੀ ਜਾ ਸਕਦਾ। ਫਿਰ ਉਹਨਾਂ ਨੂੰ ਮਾਰਨ ਦਾ ਤਰੀਕਾ ਕੀ ਉਹਨਾਂ ਨੇ ਕੱਢਿਆ ਕਿ ਬੀਬੀਆਂ ਆ ਗਈਆਂ ਜਿਨ੍ਹਾਂ ਦੇ ਕੋਲ ਨਵੇਂ ਜੰਮੇ ਬੱਚੇ ਨੇ, ਉਹ ਬੱਚੇ 2 ਮਹੀਨੇ ਦੇ ਵੀ ਸੀਗੇ ਤੇ 2 ਦਿਨ ਦੇ ਵੀ ਸੀਗੇ। ਕੁੱਲ ਮਿਲਾ ਕੇ ਕਿ ਜਿਹੜਾ ਬੱਚਾ ਗੋਦੀ ਦੇ ਵਿੱਚ ਸੀ ਉਹਨੂੰ ਉੱਥੇ ਚੌਂਕ ਦੇ ਵਿੱਚ ਲਿਆਇਆ ਜਾਂਦਾ, ਉਹਨਾਂ ਬੱਚਿਆਂ ਨੂੰ ਕੱਟਿਆ ਜਾਂਦਾ, ਉਹਨਾਂ ਨੂੰ ਮਾਲਾ ਪਰੋਈ ਜਾਂਦੀ ਉਹਨਾਂ ਦੀ, ਮੀਨਸ ਉਹਨਾਂ ਦਾ ਹਾਰ ਬਣਾ ਦਿੱਤਾ ਜਾਂਦਾ ਤੇ ਉਹ ਹਾਰ ਉਹਨਾਂ ਮਾਵਾਂ ਦੇ ਗਲਾਂ ਦੇ ਵਿੱਚ ਪਾ ਕੇ ਉਹਨਾਂ ਨੂੰ ਬਿਠਾਇਆ ਜਾਂਦਾ।
ਇਹ ਤਸੀਹੇ ਦੀ ਜਿਹੜੀ ਸੀਗੀ, ਤੁਸੀਂ ਕਿਸੇ ਬੜੇ ਦੇ ਨਾਲ ਤੁਸੀਂ ਲੜ ਕੇ ਜਿੱਤ ਸਕਦੇ ਹੋ। ਤੁਹਾਡੇ ਜੇ ਜ਼ੋਰ ਹੈਗਾ, ਤੁਸੀਂ ਕਿਰਪਾਨ ਦੇ ਨਾਲ ਲੜ ਲਏ, ਤੁਸੀਂ ਜਿੱਤ ਗਏ, ਤੁਸੀਂ ਹਾਰ ਗਏ, ਕੋਈ ਫਰਕ ਨਹੀਂ ਪੈਂਦਾ। ਮਗਰ ਇਹ ਮੈਸੇਜ ਸੀਗਾ ਇੱਕ ਪੂਰੀ ਕਮਿਊਨਿਟੀ ਨੂੰ, ਲੇਡੀਜ਼ ਨੂੰ, ਕਿ ਜੇ ਤੁਸੀਂ ਇਹਨਾਂ ਦੇ ਨਾਲ ਸ਼ਾਦੀਆਂ ਕਰਵਾਓਗੇ, ਤੁਸੀਂ ਇਹਨਾਂ ਨਾਲ ਵਿਆਹ ਕਰਾਓਗੇ, ਬੱਚੇ ਪੈਦਾ ਕਰੋਗੇ, ਤਾਂ ਤੁਹਾਡੇ ਬੱਚਿਆਂ ਦਾ ਹਾਲਾਤ।
ਆਹੀ ਹਾਲ ਹੋਊ।
ਔਰ ਕੋਈ ਮਾਂ ਆਪਣੇ ਬੱਚੇ ਨੂੰ ਤੱਤੀ ਵਾਹ ਨਹੀਂ ਲੱਗਣ ਦੇਣਾ ਚਾਹੁੰਦੀ। ਪਰ ਸਿਦਕ ਉਹਨਾਂ ਬੀਬੀਆਂ ਦਾ ਜਿਨ੍ਹਾਂ ਨੇ ਆਪਣੇ ਗਲਾਂ ਦੇ ਵਿੱਚ ਆਪਣੇ ਬੱਚਿਆਂ ਦੇ ਹਾਰ ਪਵਾਏ, ਧਰਮ ਨਹੀਂ ਬਦਲਿਆ, ਇਸਲਾਮ ਕਬੂਲ ਕਰਨ ਦੀ ਉਹਨਾਂ ਨੂੰ ਵੀ ਆਪਸ਼ਨਸ ਆਈਆਂ। ਔਰ ਇੱਕ ਬੀਬੀ ਅੱਜ ਤੱਕ ਇਤਿਹਾਸ ਦੇ ਵਿੱਚ ਨਹੀਂ ਮਿਲਦੀ ਜਿਹਨੇ ਆਪਣਾ ਧਰਮ ਬਦਲਿਆ ਹੋਵੇ।
ਧਰਮ ਬਦਲਿਆ।
ਉਹਨਾਂ ਨੇ ਆਪਣੇ ਬੱਚਿਆਂ ਦੇ, ਮਰੇ ਹੋਏ ਬੱਚਿਆਂ ਦੇ ਹਾਰ ਆਪਣੇ ਗਲਾਂ ਦੇ ਵਿੱਚ ਪਵਾਏ ਤੇ ਆਪਣੇ ਬੱਚਿਆਂ ਦੀ ਸ਼ਹਾਦਤ ਤੇ ਆਪਣੀਆਂ ਸ਼ਹਾਦਤਾਂ ਹੁੰਦੀਆਂ ਉਹਨਾਂ ਨੇ ਜਰੀਆਂ। ਇਹ ਜਿਹੜਾ ਮੀਰ ਮੰਨੂ ਦਾ ਟਾਈਮ ਸੀ, ਇਸ ਨੂੰ ਸਾਨੂੰ ਪਤਾ ਨਹੀਂ ਸੀ ਲੱਗਣਾ। ਇਹਦੇ ਉੱਪਰ ਇੱਕ ਤਮਸ ਖਾਨ ਨਾਮ ਦਾ ਇੱਕ ਉਹਨਾਂ ਦਾ ਹੀ ਰਾਈਟਰ ਹੈ ਜਿਹੜਾ ਪਰਸ਼ੀਅਨ ਦੇ ਵਿੱਚ ਲਿਖਦਾ ਸੀ।
ਹੂੰ ਹੂੰ
ਉਹਨੇ ਮੀਰ ਮੰਨੂ ਦੇ ਜਿਹੜੇ ਕਾਰਨਾਮੇ ਆ ਉਹ ਬੜੇ ਗਲੋਰੀਫਾਈ ਕਰਕੇ ਲਿਖੇ
ਠੀਕ।
ਕਿ ਉਹ ਦੱਸਦਾ ਹੈ ਕਿ ਮੀਰ ਮੰਨੂ ਨੇ ਐਵੇਂ ਐਵੇਂ ਸਿੱਖਾਂ ਨੂੰ ਡੀਲ ਕੀਤਾ ਤੇ ਉਹ ਬੀਬੀਆਂ, ਉਹ ਬੱਚੇ, ਉਹ ਬਜ਼ੁਰਗ ਐਕਨੋਲਜ ਹੋ ਗਏ ਇਤਿਹਾਸ ਦੇ ਵਿੱਚ ਕਿ ਜਿਨ੍ਹਾਂ ਦਾ ਸ਼ਾਇਦ ਕਦੇ ਜ਼ਿਕਰ ਵੀ ਨਹੀਂ ਸੀ ਹੋਣਾ, ਮਗਰ ਅੱਜ ਅਸੀਂ ਉਹਨਾਂ ਬਾਰੇ ਪੜ੍ਹ ਸਕਦੇ ਹਾਂ।
ਕਿਉਂਕਿ ਹਰਮਨ ਜੀ, ਜਦੋਂ ਉਸ ਟਾਈਮ ਮੇਰੇ ਖਿਆਲ ਇਦਾਂ ਦਾ ਸੀਗਾ ਕਿ ਆਪਣੇ ਜਿਹੜੇ ਲੋਕ ਸੀਗੇ ਸਿੱਖ, ਉਹਨਾਂ ਕੋਲ ਕਿੱਥੇ ਟਾਈਮ ਹੋਊਗਾ ਕਿ ਅਸੀਂ ਆਪਣੇ ਇਤਿਹਾਸ ਦੀਆਂ ਇਹ ਖੂਨੀ ਦਾਸਤਾਨਾਂ ਲਿਖ ਸਕੀਏ, ਕਿਉਂਕਿ ਕੋਈ ਜੰਗਲਾਂ 'ਚ ਰਹਿੰਦਾ ਸੀ ਲੁੱਕ ਲੁੱਕ ਛੁਪ ਕੇ, ਕੋਈ ਕਿਤੇ ਰਹਿੰਦਾ ਸੀਗਾ। ਤੇ ਕਿਤੇ ਨਾ ਕਿਤੇ ਆਪਾਂ ਉਹਨਾਂ ਦਾ ਸ਼ੁਕਰਾਨਾ ਕਰੀਏ ਕਿ ਜਿਹੜਾ ਸਾਡਾ ਇਤਿਹਾਸ ਹੈਗਾ ਖੂਨ ਭਰਿਆ, ਇਹ ਸ਼ਹੀਦੀਆਂ ਭਰਿਆ, ਇਹਨਾਂ ਨੇ ਆਪਣੀ ਕਲਮ ਰਾਹੀਂ ਲਿਖਿਆ ਤੇ ਅੱਜ ਅਸੀਂ ਉਹਨੂੰ ਪੜ੍ਹ ਕੇ ਤੇ ਸਭ ਨਾਲ ਸਾਂਝਾ ਕਰ ਰਹੇ ਹਾਂ।
ਬਿਲਕੁਲ।
ਤੇ ਜੇਕਰ ਉਹ ਵੀ ਨਾ ਲਿਖਦੇ, ਭਾਵੇਂ ਉਹਨਾਂ ਨੇ ਉਸ ਆਪਣੇ ਜੋ ਰਾਜੇ ਸੀਗੇ ਉਹਨਾਂ ਦੀ ਵਡਿਆਉਤ ਕੀਤੀ ਆ ਕਿ ਸਾਡਿਆਂ ਰਾਜਿਆਂ ਨੇ ਜਾਂ ਸਾਡੇ ਜੋ ਗਵਰਨਰ ਸੀਗੇ ਜਾਂ ਵੀ ਜੋ ਸੀ, ਉਹਨਾਂ ਨੇ ਇਹ ਕੁਛ ਕੀਤਾ ਸਿੱਖਾਂ ਨਾਲ। ਖੁੱਬ ਕੇ ਤੁਸੀਂ ਕਿਹਾ ਨਾ, ਬਹੁਤ ਪ੍ਰਾਊਡਲੀ ਉਹ ਲਿਖ ਰਹੇ ਸੀਗੇ ਕਿ ਆਹ ਆਹ ਕੀਤਾ ਆ।
ਬਿਲਕੁਲ। ਬਿਲਕੁਲ।
ਬਟ ਚਲੋ, ਜਿੱਦਾਂ ਕਹਿੰਦੇ ਹੁੰਦੇ ਆ ਕਿ ਜੇਕਰ ਉਹ ਨਾ ਲਿਖਦੇ ਤੇ ਉਹੀ ਆ ਕਿ ਸਾਡਾ ਇਤਿਹਾਸ ਜਿਹੜਾ ਜੋ ਸੀ, ਜੋ ਜੋ ਹੋਇਆ ਸੀਗਾ, ਤਾਂ ਅੱਜ ਸਾਨੂੰ ਇਹਨਾਂ ਦਾ ਚੀਜ਼ਾਂ ਦਾ ਪਤਾ ਵੀ ਨਹੀਂ ਲੱਗਦਾ।
ਬਿਲਕੁਲ। ਜਿਹੜਾ ਉਹ ਰਾਈਟਰ ਹੈਗਾ ਹੈ ਤਮਸ ਖਾਨ, ਜਿਹੜਾ ਉਹ ਰਾਈਟਰ ਹੈ ਤਮਸ ਖਾਨ ਹੈਗਾ ਹੈ, ਉਹ ਇੱਕ ਥਾਂ ਤੇ ਲਿਖਦਾ ਹੈ ਕਿ ਸਿੱਖਾਂ ਜਿਹੜੇ ਫੜੇ ਲਏ ਜਾਂਦੇ ਸੀ, ਉਹਨਾਂ ਦੇ ਗਰਦਨ ਸਿੱਧੀ ਨਹੀਂ ਸੀ ਕੱਟੀ ਜਾਂਦੀ। ਇੱਕ ਹਥੌੜਾ ਹੁੰਦਾ ਸੀ ਲੱਕੜ ਦਾ, ਉਹ ਲੱਕੜ ਦੇ ਹਥੌੜੇ ਮਾਰ ਮਾਰ ਕੇ ਮਾਰਿਆ ਜਾਂਦਾ ਸੀ। ਦੇਖੋ, ਕਿਰਪਾਨ ਦੇ ਨਾਲ ਤਾਂ ਤੁਸੀਂ ਬੰਦੇ ਦੀ ਗਰਦਨ ਵੱਢਤੀ, ਗਰਦਨ ਵੱਢ ਕੇ ਗਿਰ ਕੇ ਬੰਦਾ ਮਰ ਗਿਆ। ਉਹ ਹਥੌੜਾ ਲੱਕੜ ਦਾ, ਉਹ ਜੇ ਸਿਰ ਦੇ ਚ ਮਾਰਦੇ ਹੋਣਗੇ, ਪਹਿਲੇ ਸਿਰ ਦੀ ਖੋਪੜੀ ਟੁੱਟਦੀ ਹੋਊਗੀ, ਫਿਰ ਹੌਲੀ ਹੌਲੀ ਉਹ ਬੰਦਾ ਤੜਫ ਤੜਫ ਕੇ ਮਰਦਾ ਹੋਊਗਾ। ਉਹ ਇਹ ਲਿਖਦਾ ਹੈ ਬਕਾਇਦਗੀ ਨਾਲ ਕਿ ਜਿਹੜਾ ਆਪਣਾ ਮੀਉਨੁਲ ਮੁਲਕ ਸੀਗਾ, ਮੀਰ ਮੰਨੂ ਸੀ, ਉਹਦਾ ਉਹ ਲੱਕੜ ਦਾ ਹਥੌੜਾ ਬਹੁਤ ਦੇਰ ਚੱਲਦਾ ਰਿਹਾ। ਉਹਨੇ ਦੱਸਿਆ, ਇੱਕ ਥਾਂ ਤੇ ਲਿਖਿਆ ਕਿ ਇੱਕ ਈਦ ਤੇ ਮੀਰ ਮੰਨੂ ਨੇ 1100 ਸਿੱਖਾਂ ਨੂੰ ਮਾਰ ਕੇ ਈਦ ਮਨਾਈ। ਇਹਦੇ ਨਾਲ ਕੋਈ ਇਹ ਕਿਸੇ ਕਮਿਊਨਿਟੀ ਦੇ ਪ੍ਰਤੀ ਕੋਈ ਹੇਟਰ ਨਹੀਂ ਇਹਦੇ ਵਿੱਚ ਹੈਗਾ। ਇਹ ਰਾਜਿਆਂ ਦੇ ਪ੍ਰਤੀ, ਉਹਨਾਂ ਰਾਜਿਆਂ ਨੇ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ, ਇਹ ਉਹਨਾਂ ਦਾ ਕੰਮ ਸੀ। ਇਹ ਆਮ ਆਦਮੀ ਦੇ ਵਿੱਚ ਇਹ ਕਦੀ ਚੀਜ਼ਾਂ ਨਹੀਂ ਆਈਆਂ। ਤੁਸੀਂ ਦੇਖੋ, ਸਮਝੋ ਕਿ ਉਸ ਟਾਈਮ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਤਿੰਨ ਕਮਿਊਨਿਟੀਜ਼ ਬੜੇ ਪਿਆਰ ਦੇ ਨਾਲ ਰਹਿ ਰਹੀਆਂ ਸੀ। ਇਹੀ ਸਿੱਖ ਸੀਗੇ ਜਿਨ੍ਹਾਂ ਦੇ ਰਿਸ਼ਤੇਦਾਰ ਹਿੰਦੂ ਵੀ ਸੀ ਤੇ ਉਹ ਮੁਸਲਮਾਨ ਵੀ ਤਾਂ ਇਸੀ ਉਹਦੇ ਵਿੱਚ ਹੀ ਰਹਿ ਰਹੇ ਸੀਗੇ। ਉਹ ਵੀ ਮਦਦ ਕਰਦੇ ਸੀ, ਉਹ ਵੀ ਰੋਟੀਆਂ ਖਿਲਾਉਂਦੇ ਸੀ, ਉਹ ਵੀ ਲੁਕਾਉਂਦੇ ਸੀ। ਤੇ ਦੂਜੇ ਪਾਸੇ ਸੀਗੇ ਜਿਹੜੇ ਜਿਨ੍ਹਾਂ ਨੇ ਜ਼ੁਲਮ ਕਰਨਾ ਹੈ, ਜਿਨ੍ਹਾਂ ਨੇ ਰਾਜ ਕਰਨਾ ਹੈ। ਰਾਜ ਦਾ ਇੱਕੋ ਟੀਚਾ ਹੁੰਦਾ ਹੈ ਕਿ ਉਹਨਾਂ ਨੇ ਤਾਂ ਰਾਜ ਕਰਨਾ ਹੈ। ਇਹ ਜਿਹੜੇ ਆਪਾਂ ਨੇ ਬਰਬਰਤਾ ਦਾ ਜਿਹੜਾ ਨੂੰ ਸਟੱਡੀ ਕੀਤਾ ਜਿਹੜਾ, ਉਹ ਕਿਸੇ ਇੰਡੀਵਿਜੂਅਲ ਦਾ ਇਹ ਐਕਟ ਨਹੀਂ ਸੀਗਾ ਕਿ ਉਹ ਕਿਸੇ ਕਮਿਊਨਿਟੀ ਨੇ ਉਹ ਐਕਟ ਕੀਤਾ। ਜ਼ਕਰੀਆ ਖਾਨ ਨੂੰ ਇਹ ਸੀ, ਅਬਦੁਲ ਸਮਦ ਖਾਨ ਨੂੰ ਇਹ ਸੀ ਕਿ ਬੰਦਾ ਬਹਾਦਰ ਤੋਂ ਬਾਅਦ ਸਿੱਖ ਖੜੇ ਨਾ ਹੋ ਜਾਣ। ਉਹਨੇ ਸਿੱਖਾਂ ਨੂੰ ਮਾਰਨ ਦੇ ਹੁਕਮ ਦਿੱਤੇ। ਜ਼ਕਰੀਆ ਖਾਨ ਨੇ ਤਾਰਾ ਸਿੰਘ ਵਾਹ ਦੇ ਨਾਲ ਜਦੋਂ ਲੜਾਈ ਕੀਤੀ ਤਾਂ ਉਹਨੂੰ ਪਤਾ ਲੱਗ ਗਿਆ ਕਿ ਇਹ they are the hard nut to crack. ਉਹਨੂੰ ਲੱਗਿਆ ਕਿ ਇਹਨਾਂ ਨੂੰ ਦੱਬ ਕੇ ਰੱਖੋ। ਉਹਨਾਂ ਨੇ ਇਮੀਡੀਏਟਲੀ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਤੇ। ਉਸ ਤੋਂ ਬਾਅਦ ਮੀਰ ਮੰਨੂ ਆਂਦਾ ਹੈ। ਮੀਰ ਮੰਨੂ ਨੂੰ ਇਹ ਗੱਲ ਬਿਲਕੁਲ ਦਿਖ ਰਹੀ ਹੈ ਕਿ ਭਾਈ ਜੇ ਇਹ ਖੜੇ ਹੋ ਗਏ, ਫਿਰ ਇਹਨਾਂ ਨੇ ਸਾਨੂੰ ਜੀਣ ਨਹੀਂ ਦੇਣਾ। ਉਹ ਵੀ ਉਹੀ ਚੀਜ਼ ਕਰਦਾ ਹੈ। ਆਰਡਰ ਸਿਰਫ ਰਾਜਾ ਕਰਦਾ ਹੈ ਰਾਜ ਦੇ ਲਈ, ਉਹਨੂੰ ਐਗਜ਼ੀਕਿਊਟ ਉਹਦੇ ਅਹਿਲਕਾਰ ਕਰਦੇ ਨੇ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗਾ। ਮੀਰ ਮੰਨੂ ਦੀ ਤੁਸੀਂ ਮੇਰੇ ਤੋਂ ਡੈਥ ਪੁੱਛੋ ਕਿ ਉਹਦੀ ਡੈਥ ਕਿਵੇਂ ਹੁੰਦੀ ਹੈ। ਮੀਰ ਮੰਨੂ ਸ਼ਿਕਾਰ ਕਰ ਰਿਹਾ ਸੀਗਾ ਰਾਤ ਨੂੰ ਸਿੱਖ ਦਾ। ਤੁਸੀਂ ਦੇਖੋ ਕਿ ਉਸ ਬੰਦੇ ਦਾ ਕਿੰਨਾ ਕੁ ਸਣਕ ਹੋਏਗਾ ਕਿ ਉਸ ਨੂੰ ਜਦੋਂ ਪਤਾ ਲੱਗ ਜਾਂਦਾ ਸੀਗਾ ਕਿ ਫਲਾਣੇ ਜੰਗਲ ਦੇ ਵਿੱਚ ਇੱਕ ਸਿੱਖ ਮਿਲ ਗਿਆ ਜੀ, ਉਹ ਸਿੱਖ ਨੂੰ ਛੱਡ ਦਿੰਦੇ ਸੀ। ਸਿੱਖ ਨੂੰ ਛੱਡ ਕੇ ਕਹਿਣਾ ਕਿ ਭੱਜ। ਜੇ ਕੋਈ ਭੱਜਦਾ ਸੀ ਜਾਂ ਕੋਈ ਭੱਜਿਆ ਹੋਇਆ ਹੁੰਦਾ ਸੀ ਤਾਂ ਉਹਨੂੰ ਲੱਭ ਕੇ ਮਾਰਨਾ। ਉਹ ਜਿਸ ਦਿਨ ਮੀਰ ਮੰਨੂ ਦੀ ਡੈਥ ਹੁੰਦੀ ਹੈ 1753 ਦੇ ਵਿੱਚ 3-4 ਨਵੰਬਰ ਦੀ ਰਾਤ ਨੂੰ ਹੁੰਦੀ ਹੈ। ਉਹ ਸਿੱਖ ਦਾ ਸ਼ਿਕਾਰ ਕਰ ਰਿਹਾ ਸੀ, ਜਾਨਵਰ ਦਾ ਨਹੀਂ, ਸਿੱਖ ਦਾ ਸ਼ਿਕਾਰ ਕਰ ਰਿਹਾ ਸੀ, ਸ਼ੇਰ ਦਾ ਸ਼ਿਕਾਰ ਕਰ ਰਿਹਾ ਸੀ ਤੇ ਉਹਦਾ ਪੈਰ ਘੋੜੇ ਦੀ ਰਕਾਬ ਦੇ ਵਿੱਚ ਫਸ ਗਿਆ। ਉਹਨੂੰ ਘੋੜਾ ਬਹੁਤ ਦੇਰ ਘਸੀੜਦਾ ਹੀ ਲੈ ਕੇ ਜਾਈ ਗਿਆ। ਜੰਗਲ ਸੀ, ਸਿਰ ਵੱਜੇ ਹੋਣੇ, ਹੋਰ ਕਿੰਨਾ ਤੜਪ ਕੇ ਮਰਿਆ ਹੋਣਾ ਉਹ। ਮਗਰ ਮੇਰਾ ਇਹ ਮੰਨਣਾ ਹੈ ਕਿ ਮੀਰ ਮੰਨੂ ਨੂੰ ਜੋ ਜਿਵੇਂ ਉਹ ਮਰਿਆ, ਘੋੜੇ ਦੀ ਰਕਾਬ ਦੇ ਵਿੱਚ ਪੈਰ ਫਸ ਕੇ ਤੇ ਉਹ ਤੜਪ ਤੜਪ ਕੇ ਮਰਿਆ, ਉਹ ਜੋ ਕੁਝ ਉਸਨੇ ਕੀਤਾ ਸ਼ਾਇਦ ਉਸਦਾ 1% ਵੀ ਨਹੀਂ ਸੀ। ਮੌਤ ਮੀਰ ਮੰਨੂ ਦੀ ਵੀ ਬਹੁਤ ਦਰਦਨਾਕ ਰਹੀ, ਪਰ ਜੋ ਕੁਝ ਉਹਨੇ ਕੀਤਾ ਸੀ ਉਹਦੇ ਸਾਹਮਣੇ ਕੁਝ ਵੀ ਨਹੀਂ ਸੀ। ਮੀਰ ਮੰਨੂ 4 ਨਵੰਬਰ 1753 ਨੂੰ ਉਸਦੀ ਡੈਥ ਹੋ ਜਾਂਦੀ ਹੈ। ਔਰ ਕਮਾਲ ਦੀ ਗੱਲ ਦੇਖੋ ਕਿ 4 ਨਵੰਬਰ ਨੂੰ ਮੀਰ ਮੰਨੂ ਦੀ ਡੈਥ ਹੁੰਦੀ ਹੈ ਤੇ 9 ਨਵੰਬਰ ਨੂੰ ਸਿੱਖ ਲਾਹੌਰ ਦੇ ਵਿੱਚ ਵੜ ਕੇ ਜਿਹੜੀਆਂ ਕੁਝ ਬੀਬੀਆਂ ਕੈਦ ਕੀਤੀਆਂ ਹੋਈਆਂ ਸੀ ਉਹਨਾਂ ਨੂੰ ਛੁਡਾ ਕੇ ਲੈ ਗਏ।
ਉਹੀ ਆ ਕਿ ਜੇ ਅੱਜ ਵੀ ਆਪਾਂ ਦੇਖੀਏ, ਅੱਜ ਵੀ ਸੰਘਰਸ਼ ਹੋ ਰਹੇ ਆ, ਗਵਰਨਮੈਂਟਾਂ ਜਿਹੜੀਆਂ ਸਖਤਾਈਆਂ ਕਰ ਰਹੀਆਂ ਆ, ਉਹਦੇ ਬਾਵਜੂਦ ਵੀ ਕਿਤਿਓਂ ਨਾ ਕਿਤਿਓਂ ਫਿਰ ਜਿੱਦਾਂ ਉਹਨਾਂ ਵਿੱਚ ਸਿੱਖਾਂ 'ਚ ਜੋਸ਼ ਆਉਂਦਾ, ਤੇ ਉਹ ਜ਼ਮਾਨੇ ਵੀ ਕਿੱਦਾਂ ਦੇ ਹੋਣਗੇ ਵੀ ਇੱਕ ਪਾਸੇ ਤੁਹਾਨੂੰ ਮਲੀਆ ਮੇਟ ਕਰਕੇ ਤੁਹਾਨੂੰ ਦੱਬ ਦਿੰਦੇ ਆ, ਬਟ ਫਿਰ ਤੁਸੀਂ ਉੱਠ ਕੇ ਦੂਜੇ ਮਿੰਟ ਖੜੇ ਹੋ ਜਾਂਦੇ ਆ।
ਖੜੇ ਹੋ ਜਾਂਦੇ।
ਤੇ ਉਹ ਸਿਦਕ, ਉਹ ਜਜ਼ਬਾਤ ਜਿਹੜੇ ਆ ਕਿੱਦਾਂ ਦੇ ਹੋਣਗੇ ਉਸ ਟਾਈਮ ਦੇ ਸਿੱਖਾਂ ਦੇ ਵਿੱਚ?
ਚੜ੍ਹਦੀ ਕਲਾ, ਚੜ੍ਹਦੀ ਕਲਾ ਦੇ ਸੀ।
ਤੇ ਦੋਸਤੋ, ਅੱਜ ਦਾ ਐਪੀਸੋਡ ਮੀਰ ਮੰਨੂ ਦਾ, ਜੋ ਤਸ਼ੱਦਦ ਮੀਰ ਮੰਨੂ ਨੇ ਸਿੱਖਾਂ ਦੇ ਉੱਤੇ ਕੀਤੀ ਆ, ਆਪਾਂ ਹਿਸਟਰੀ ਦੇ ਇਹਨਾਂ ਪੰਨਿਆਂ ਤੋਂ ਪਹਿਲਾਂ ਵੀ ਪੜ੍ਹਦੇ ਆਏ ਆ, ਸੁਣਦੇ ਵੀ ਆਏ ਆ, ਕਥਾਵਾਚਕ ਕਥਾ ਕਰਦੇ ਆ ਉਹਨਾਂ ਤੋਂ ਵੀ ਇਹ ਦਰਦ ਭਰੀ ਕਹਾਣੀ ਜਿਹੜੀ ਆ ਸੁਣਦੇ ਆ। ਤੇ ਅੱਜ ਹਰਮਨ ਜੀ ਨੇ ਵੀ ਬਹੁਤ ਹੀ ਬਾਖੂਬੀ ਦੇ ਨਾਲ ਇਹਨੂੰ ਐਕਸਪਲੇਨ ਕੀਤਾ ਆ। ਤੇ ਉਮੀਦ ਕਰਦੀ ਹਾਂ ਦੋਸਤੋ, ਇਸ ਇਤਿਹਾਸ ਦੇ ਪੰਨੇ ਜੋ ਅਸੀਂ ਫਰੋਲੇ ਆ, ਇਹ ਇਨਫੋਰਮੇਸ਼ਨ ਤੁਹਾਨੂੰ ਪਸੰਦ ਆਈ ਹੋਊਗੀ। ਤਾਂ ਇੱਦਾਂ ਹੀ ਦੋਸਤੋ ਜੁੜੇ ਰਹੋ, ਕਿਉਂਕਿ ਇਹ ਐਪੀਸੋਡ ਇੱਦਾਂ ਹੀ ਕੰਟੀਨਿਊ ਰਹਿਣਗੇ। ਤਾਂ ਹੁਣ ਅਸੀਂ ਲੈਂਦੇ ਹਾਂ ਇਜਾਜ਼ਤ। ਹਰਮਨ ਜੀ, ਜਾਣ ਦਾ ਟਾਈਮ ਹੋਇਆ, ਤੇ ਮਿਲਦੇ ਹਾਂ ਨੈਕਸਟ ਐਪੀਸੋਡ ਦੇ ਵਿੱਚ। ਟਿਲ then, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।